ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਬੀਰ ਸਭ ਤੇ ਹਮ ਬੁਰੇ। ਜਿਸ ਦਿਨ ਤੋਂ ਪਰਮੇਸ਼ਵਰ ਦੇ ਨਾਲ ਮੈਂ ਸੱਚੀ ਪ੍ਰੀਤ ਲਗਾਈ ਹੈ, ਇੱਕ ਮਨ ਇੱਕ ਚਿੱਤ ਹੋ ਕੇ ਪਰਮੇਸ਼ਵਰ ਨੂੰ ਧਿਆਇਆ ਹੈ ਤੇ ਆਪਣੇ ਅੰਦਰੋਂ ਮੈਂ ਮੇਰੀ ਵਾਲੀ ਭਾਵਨਾ ਨੂੰ ਖਤਮ ਕਰ ਦਿੱਤਾ ਹੈ। ਭਾਵ ਜੋ ਕਿ ਮੇਰੇ ਮਨ ਦੇ ਵਿੱਚ ਹਮੇਸ਼ਾ ਇੱਕ ਵਿਚਾਰ ਉੱਠਦੀ ਸੀ ਕਿ ਇਹ ਮੇਰਾ ਹੈ, ਇਹ ਮੈਂ ਕੀਤਾ ਹੈ, ਮੈਂ ਬਣਾਇਆ ਹੈ, ਇਹ ਘਰ ਮੇਰਾ ਹੈ, ਪਰਿਵਾਰ ਮੇਰਾ ਹੈ, ਮੈਂ ਸੁਖੀ ਹੋਵਾਂ, ਮੈਂ ਧਨਾਢ ਬਣਾਂ। ਹਰ ਵੇਲੇ ਦੂਜਿਆਂ ਤੋਂ ਵਧੀਆ ਬਣਨ ਲਈ, ਦੂਜਿਆਂ ਤੋਂ ਖਾਸ ਬਣਨ ਲਈ, ਤਾਂ ਕਿ ਲੋਕਾਂ ਦੇ ਵਿੱਚ ਮੇਰੀ ਜਿਹੜੀ ਪ੍ਰਵਿਰਤੀ ਹੈ, ਜਦੋਂ ਮੈਂ ਲੋਕਾਂ ਦੇ ਵਿੱਚ ਵਿਚਰਾਂ, ਦੁਨੀਆ ਵਿੱਚ ਵਿਚਰਾਂ, ਤੇ ਲੋਕ ਮੇਰੀ ਜੈ ਜੈਕਾਰ ਕਰਨ, ਮੇਰੇ ਗੁਣ ਗਾਉਣ, ਮੇਰੀ ਵਡਿਆਈ ਕਰਨ, ਮੇਰੀ ਸੋਭਾ ਕਰਨ। ਕਹਿੰਦੇ ਹੁਣ ਮੇਰੇ ਮਨ ਦੇ ਵਿੱਚ ਇਹ ਸਾਰੇ ਖਿਆਲਾਤ ਨੇ ਨਾ ਜਿਹੜੇ, ਜੋ ਮੈਨੂੰ ਹੋਰਾਂ ਨਾਲੋਂ ਵੱਖਰਾ ਕਰਦੇ ਸੀ, ਹੋਰਾਂ ਤੋਂ ਉੱਤਮ ਦੱਸਦੇ ਸੀ, ਜੋ ਹਰ ਵੇਲੇ ਇੱਕ ਦੂਜੇ ਨਾਲ ਕੰਪੇਅਰ ਕਰਦੇ ਰਹਿੰਦੇ ਸੀ, ਕਹਿੰਦੇ ਉਹ ਤੋਂ ਮੇਰੇ ਜਿਹੜਾ ਜਿਹੜੀ ਮੇਰੀ ਮਨਵਰਿੱਤੀ ਹੈ ਉਸ ਤੋਂ ਕਾਫੀ ਉੱਪਰ ਉੱਠ ਚੁੱਕੀ ਹੈ। ਭਾਵ ਜਦੋਂ ਮੈਂ ਮਹਾਰਾਜ ਜੀ ਨਾਲ ਜੁੜਿਆ ਤੇ ਮੈਂ ਆਪਣੇ ਆਪ ਦੀ ਪੜਚੋਲ ਕੀਤੀ, ਤੇ ਜਦੋਂ ਮੈਂ ਆਪਣੇ ਆਪ ਦੀ ਪੜਚੋਲ ਕੀਤੀ, ਆਪਣੇ ਆਪ ਨੂੰ ਜਾਣਿਆ, ਆਪਣੇ ਆਪ ਨੂੰ ਸਮਝਿਆ, ਤੇ ਮੈਂ ਕੀ ਪਾਇਆ? ਮੈਂ ਇਹ ਪਾਇਆ ਕਿ ਸਭ ਤੋਂ ਬੁਰਾ ਇਨਸਾਨ, ਸਭ ਤੋਂ ਮਾੜਾ ਇਨਸਾਨ ਜੇ ਕੋਈ ਹੈ, ਉਹ ਮੈਂ ਹਾਂ। ਮੇਰੇ ਤੋਂ ਬੁਰਾ ਸੰਸਾਰ ਵਿੱਚ ਕੋਈ ਨਹੀਂ। ਸਾਰੀ ਦੁਨੀਆ, ਸਾਰੀ ਦੁਨੀਆ ਦੇ ਲੋਕ ਮੇਰੇ ਤੋਂ ਉੱਤਮ ਨੇ, ਚੰਗੇ ਨੇ, ਭਲੇ ਨੇ, ਪਰ ਮੈਂ ਸਭ ਤੋਂ ਮਾੜਾ ਹਾਂ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਪਰ ਜਿੱਦਣ ਤੋਂ ਇਹ ਮੈਂ ਮੇਰੀ ਵਾਲੀ ਭਾਵਨਾ ਖਤਮ ਹੋਈ, ਹੁਣ ਮੈਂ ਜਿੱਥੇ ਵੀ ਵੇਖਦਾ, ਜਿਸ ਨੂੰ ਵੀ ਵੇਖਦਾ ਹਾਂ, ਮੈਨੂੰ ਉਹ ਸਾਰੇ ਹੀ ਉੱਤਮ ਦਿਸਦੇ ਨੇ। ਭਾਗਾਂ ਵਾਲਿਓ, ਜਿੱਥੇ ਦੁਨਿਆਵੀ ਤੌਰ 'ਤੇ ਆਪਾਂ ਆਪਣੇ ਆਪ ਨੂੰ ਵਧੀਆ ਬਣਾਉਣ ਦੇ ਲਈ, ਆਪਣੀ ਪ੍ਰਸ਼ੰਸਾ ਕਰਾਉਣ ਦੇ ਲਈ, ਆਪਣੇ ਆਪ ਨੂੰ ਦੁਨੀਆ ਤੋਂ ਸਾਹਮਣੇ ਉੱਤਮ ਰੱਖਣ ਦੇ ਲਈ ਹਰ ਇੱਕ ਵਸੀਲਾ ਅਜਮਾਉਂਦੇ ਹਾਂ, ਹਰ ਇੱਕ ਤਰੀਕਾ ਅਜਮਾਉਂਦੇ ਹਾਂ, ਦੂਜਿਆਂ ਨਾਲ ਘਿਰਣਾ ਕਰਦੇ ਹਾਂ, ਦੂਜਿਆਂ ਨੂੰ ਨੀਵਾਂ ਸਮਝਦੇ ਹਾਂ, ਚੁਗਲੀ ਕਰਦੇ ਹਾਂ, ਨਿੰਦਿਆ ਕਰਦੇ ਹਾਂ, ਇੱਥੋਂ ਤੱਕ ਕਿ ਸਾਡੇ ਅੰਦਰ ਹਉਮੈ ਇੰਨੀ ਪ੍ਰਬਲ ਹੁੰਦੀ ਹੈ ਕਿ ਸਾਨੂੰ ਹੋਰਾਂ ਦੇ ਵਿੱਚ ਅਨੇਕ ਪ੍ਰਕਾਰ ਦੇ ਨੁਕਸ ਦਿਖਾਈ ਦੇ ਦਿਸ ਪੈਂਦੇ ਨੇ, ਪਰ ਆਪਣੇ ਅੰਦਰ ਛਿਪੀਆਂ ਬੁਰੀਆਂ ਬੁਰੀਆਂ ਆਦਤਾਂ, ਆਪਣੇ ਅੰਦਰ ਛਿਪੀਆਂ ਕਮੀਆਂ ਉਹ ਕਦੇ ਵੀ ਸਾਹਮਣੇ ਪ੍ਰਗਟ ਨਹੀਂ ਹੁੰਦੀਆਂ। ਅਤੇ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਜਿਸ ਦਿਨ ਰੱਬ ਦਾ ਮੈਂ ਪੱਲਾ ਫੜਿਆ, ਰੱਬ ਨੇ ਮੈਨੂੰ ਗਿਆਨ ਦਿੱਤਾ ਅਤੇ ਰੱਬ ਦੇ ਗਿਆਨ ਨੂੰ ਮੈਂ ਹਿਰਦੇ ਵਿੱਚ ਧਾਰਨ ਕੀਤਾ। ਰੱਬ ਨੇ ਐਸੀ ਬਖਸ਼ਿਸ਼ ਕੀਤੀ ਮੇਰੇ ਉੱਤੇ, ਇਹੋ ਜਿਹੀ ਮਿਹਰ ਕੀਤੀ, ਅਤੇ ਜਿਸ ਦਿਨ ਮੈਂ ਆਪਣੀ ਪੜਚੋਲ ਕੀਤੀ ਤੇ ਮੇਰੇ ਤੋਂ ਬੁਰਾ ਇਨਸਾਨ ਮੈਂ ਦੁਨੀਆ ਦੇ ਵਿੱਚ ਕੋਈ ਨਹੀਂ ਪਾਇਆ। ਮੇਰੇ ਤੋਂ ਵੱਡਾ ਭਿਆਨਕ ਇਨਸਾਨ, ਮੇਰੇ ਤੋਂ ਲਾਲਚੀ, ਮੇਰੇ ਵਰਗਾ ਲਾਲਚੀ ਇਨਸਾਨ, ਮੇਰੇ ਵਰਗਾ ਕ੍ਰੋਧੀ ਇਨਸਾਨ, ਮੇਰੇ ਵਰਗਾ ਅਭਿਮਾਨੀ ਇਨਸਾਨ, ਮੇਰੇ ਵਰਗਾ ਮੋਹ ਵਿੱਚ ਲਿਬੜਿਆ ਹੋਇਆ ਇਨਸਾਨ, ਕਿੰਨੇ ਮੇਰੇ ਅੰਦਰ ਐਬ ਸੀ, ਕਿੰਨੇ ਮੇਰੇ ਅੰਦਰ ਕਮੀਆਂ ਸੀ। ਮੇਰੇ ਅੰਦਰ ਈਗੋ ਦਾ ਹੋਣਾ, ਹੰਕਾਰ ਦਾ ਹੋਣਾ, ਹਉਮੈ ਦਾ ਹੋਣਾ, ਇਹ ਮੈਨੂੰ ਕਦੇ ਰੱਬ ਪਾਸੇ ਲੱਗਣ ਨਹੀਂ ਦਿੰਦਾ ਸੀ। ਹਮੇਸ਼ਾ ਬਸ ਮੈਂ ਆਪਣੇ ਆਪ ਨੂੰ ਹੀ ਜਾਣਦਾ ਸੀ ਕਿ ਮੈਂ ਹੀ ਸਭ ਤੋਂ ਉੱਤਮ ਹਾਂ। ਪਰ ਰੱਬ ਦੀ ਕਿਰਪਾ ਹੋਈ ਹੈ, ਰੱਬ ਨੇ ਮਿਹਰ ਕੀਤੀ ਹੈ, ਸਭ ਕੁਛ ਇਸ ਸੰਸਾਰ ਦੇ ਵਿੱਚ ਮਹਾਰਾਜ ਜੀ ਨੇ ਕਿਹਾ ਸੀ ਨਾ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜੋ ਕੁਝ ਵੀ ਸਾਡੇ ਅੰਦਰ ਹੈ ਉਹੀ ਬਾਹਰ ਹੈ, ਜੋ ਬਾਹਰ ਹੈ ਉਹ ਸਾਡੇ ਅੰਦਰ ਹੈ। ਅਸੀਂ ਹੋਰਾਂ ਵਿੱਚ ਕਮੀਆਂ ਕੱਢਣ ਤੋਂ ਪਹਿਲਾਂ ਹੋਰਾਂ ਵਿੱਚੋਂ ਜਿਹੜੇ ਅਸੀਂ ਨੁਕਸ ਛੰਡਦੇ ਹਾਂ, ਹੋਰਾਂ ਦੀ ਅਸੀਂ ਚੁਗਲੀ ਕਰਦੇ ਹਾਂ, ਨਿੰਦਿਆ ਕਰਦੇ ਹਾਂ, ਸਾਨੂੰ ਤਕਲੀਫ ਹੁੰਦੀ ਹੈ। ਕੋਈ ਸਾਡੇ ਬਰਾਬਰ ਦਾ ਹੋ ਜਾਵੇ, ਸਾਡੇ ਬਰਾਬਰ ਰਹਿ ਕੇ ਕੰਮ ਕਰੇ, ਕਿਸੇ ਕੋਲ ਕੋਈ ਗੁਣ ਵੱਧ ਹੋਵੇ, ਕਿਸੇ ਦੇ ਵਿੱਚ ਕੁਆਲਿਟੀ ਹੋਵੇ, ਤੇ ਸਾਨੂੰ ਉਸ ਤੋਂ ਨਫ਼ਰਤ ਹੋ ਜਾਂਦੀ ਹੈ, ਸਾੜਾ ਹੋ ਜਾਂਦਾ ਸਾਡੇ ਅੰਦਰ। ਪਰ ਰੱਬ ਜੀ, ਭਗਤ ਕਬੀਰ ਜੀ ਸਾਨੂੰ ਕੀ ਆਖਦੇ ਨੇ ਕਿ ਭਾਈ ਕਬੀਰ ਸਭ ਤੇ ਹਮ ਬੁਰੇ। ਇਸ ਤਰ੍ਹਾਂ ਜਾਣੋ ਆਪਣੇ ਆਪ ਨੂੰ ਕਿ ਅਸੀਂ ਸਭ ਤੋਂ ਮਾੜੇ ਹਾਂ, ਹੋਰ ਸਾਰੀ ਦੁਨੀਆ, ਸਾਰੀ ਦੁਨੀਆ ਦੇ ਲੋਕ ਜਿਹੜੇ ਨੇ ਉਹ ਚੰਗੇ ਨੇ। ਮਨੁੱਖ ਆਪਣੇ ਆਪ ਤੋਂ ਇਹ ਗੱਲ ਪੁੱਛ ਸਕਦਾ ਹੈ, ਆਪਣੇ ਆਪ ਨਾਲ ਗੱਲ ਕਰ ਸਕਦਾ, ਆਪਣੇ ਅੰਦਰ, ਆਪਣੇ ਹਿਰਦੇ ਦੇ ਵਿੱਚ ਛਿਪੇ ਉਸ ਮਨ ਦੇ ਨਾਲ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਾਲ ਦੇ ਵਿੱਚ ਛਿਪਿਆ ਪਿਆ ਹੈ, ਜਿਹੜਾ ਆਪਣੇ ਆਪ ਨੂੰ ਹਮੇਸ਼ਾ ਲੁਕੋ ਕੇ ਰੱਖਦਾ ਹੈ। ਮਨ ਰੇ ਪ੍ਰਗਟ ਹੋਏ ਨਾਚੋ ਮਾਇਆ ਕੇ ਭਾਂਡੇ। ਇਸ ਨੂੰ ਪ੍ਰਗਟ ਕਰ ਸਕਦਾ ਹੈ, ਇਸ ਦੇ ਨਾਲ ਗੱਲ ਕਰ ਸਕਦਾ ਹੈ, ਇਸ ਦੇ ਨਾਲ ਵਿਚਾਰ ਕਰ ਸਕਦਾ ਹੈ, ਇਸ ਨੂੰ ਦੱਸ ਸਕਦਾ ਹੈ ਕਿ ਤੂੰ ਆਪਣਾ ਆਪ ਸਵਾਰਨ ਆਇਆ ਹੈ, ਨਾ ਕਿ ਤੂੰ ਦੂਜਿਆਂ ਨੂੰ ਸਵਾਰਨ ਦੇ ਲਈ ਆਇਆ, ਦੂਜਿਆਂ ਨੂੰ ਸਲਾਹ ਦੇਣ ਲਈ ਆਇਆ, ਦੂਜਿਆਂ ਨੂੰ ਗਿਆਨ। ਇਹ ਜਿਹੜਾ ਗਿਆਨ ਹੈ, ਇਹ ਜਿਹੜੀ ਵਿਚਾਰ ਹੈ, ਇਹ ਮੈਂ ਮੇਰੀ ਆਪਣੇ ਲਈ ਹੈ, ਆਪਣੇ ਲਈ ਹੈ। ਪਹਿਲਾਂ ਇਹ ਮੈਂ ਆਪਣੇ ਲਈ ਅਭਿਆਸ ਕਰਦਾ ਪਿਆ, ਆਪਣੇ ਆਪ ਨੂੰ ਸਵਾਰਨ ਦਾ ਅਭਿਆਸ ਕਰਦਾ ਪਿਆ, ਇਹ ਕਿਸੇ ਦੇ ਲਈ ਗਿਆਨ ਨਹੀਂ। ਹਾਂ, ਅਗਲੀ ਪੰਕਤੀ ਦੇ ਵਿੱਚ ਭਗਤ ਕਬੀਰ ਜੀ ਫਿਰ ਸਾਨੂੰ ਆਹ ਵੀ ਗੱਲ ਸਮਝਾ ਦਿੰਦੇ ਨੇ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਹੋਰ ਸਾਰੇ ਮੇਰੇ ਤੋਂ ਵਧੀਆ ਨੇ, ਭਲੇ ਨੇ। ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋ। ਜਿਹੜੀ ਮੇਰੀ ਇਸ ਵਿਚਾਰਧਾਰਾ ਦੇ ਨਾਲ ਸਹਿਮਤ ਹੋਵੇਗਾ ਨਾ, ਜਿਹੜਾ ਇਹ ਸਮਝ ਜਾਵੇਗਾ ਕਿ ਮੈਂ ਆਪਣੇ ਆਪ ਨੂੰ ਸਵਾਰਨ ਵਾਸਤੇ ਆਇਆ ਹਾਂ, ਆਪਣੇ ਆਪ ਨੂੰ ਵਧੀਆ ਕਰਨ ਵਾਸਤੇ ਆਇਆ, ਆਪਣੇ ਅੰਦਰ ਦੀ ਕਮੀਆਂ ਨੂੰ ਉਜਾਗਰ ਕਰਕੇ ਉਹਨਾਂ ਦੇ ਉੱਤੇ ਕੰਮ ਕਰਨ ਦੇ ਲਈ ਆਇਆ ਹਾਂ, ਪਿਛਲੇ ਕਈ ਜਨਮਾਂ ਤੋਂ ਜਿਹੜਾ ਵਰਕ ਮੇਰਾ ਪਿਆ ਹੋਇਆ ਸੀ, ਭਾਵੇਂ ਕਿ ਜਿਹੜਾ ਕੰਮ ਮੈਂ ਕੀਤਾ ਨਹੀਂ, ਉਸ ਕੰਮ ਨੂੰ ਮੁਕੰਮਲ ਤੌਰ ਤੋਂ ਪੂਰਾ ਕਰਨ ਦੇ ਲਈ ਇਹ ਜਾਮਾ ਮਿਲਿਆ, ਉਸ ਨੂੰ ਮੈਂ ਪੂਰਾ ਕਰਕੇ ਆਪਣੇ ਘਰ ਦੇ ਘਰ ਵਿੱਚ ਪਰਤਣਾ ਜਿੱਥੋਂ ਮੈਂ ਆਇਆ ਹਾਂ। ਕਹਿੰਦੇ ਜਿਸ ਜਿਸ ਜੋ ਇਸ ਵਿਚਾਰਧਾਰਾ ਨਾਲ ਸਹਿਮਤ ਹੈ, ਉਹ ਅਸਲ ਦੇ ਵਿੱਚ ਮੇਰੇ ਮਿੱਤਰ ਨੇ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੇ ਵਿਚਾਰ ਕਰਦੇ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।